ਲੈ ਵੀ ਸੱਜਣੋ, ਅੱਜ ਨਾ ਮਨੀ ਕਹਿੰਦਾ ਵੀ ਛੇ ਦਿਖਾਉਣੀਆਂ ਝੋਟੀਆਂ, ਛੇ ਮੰਨ ਲਓ ਵੀ ਅਸਤਰ ਦੇ ਬੱਚੇ ਦਿਖਾਉਣੇ ਆ। ਪਹੁੰਚੇ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦੁਆਬੇ ਦੇ ਪਿੰਡ ਪਹੁੰਚੇ ਹੋਏ ਆ ਸਰਦਾਰ ਚਰਨ ਸਿੰਘ ਡੈਰੀ ਫਾਰਮ ਤੇ। ਛੇ ਝੋਟੀਆਂ ਨੇ ਤੇ ਛੇ ਹੀ ਇਹ ਮੰਨ ਲਓ ਵੀ ਤਿਆਰ ਦੁੱਧ ਵਾਲੀਆਂ ਬਹੁਤ ਕਮਾਲ ਦੀਆਂ ਝੋਟੀਆਂ ਨੇ। ਗੱਲਬਾਤ ਬਾਈ ਨਾਲ ਕਰਾ ਦੂੰਗਾ, ਕੱਲੇ ਕੱਲੀ ਝੋਟੀ ਦੀ ਡਿਟੇਲ ਲੈ ਕੇ ਦੇ ਦਾਂਗੇ, ਵਿਦ ਪ੍ਰੂਫ ਵਾਲਾ ਸਿਸਟਮ ਹੀ ਹੋਊਗਾ। ਆ ਜਾ ਗਰੀ, ਇਧਰਲੇ ਬੰਨੇ ਲਿਆ ਕੈਮਰਾ, ਆ ਜਾ ਮਨੀ ਫਿਰ। ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਵਧੀਆ ਵਧੀਆ, ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਮਨੀ ਹੈ ਜੀ, ਪਿੰਡ ਸ਼ਾਹਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਆ।
ਪੂਰਾ ਨਾਮ ਮਨਪ੍ਰੀਤ ਸਿੰਘ ਹੈ ਨਾ?
ਮਾ ਪੂਰਾ ਨਾਮ ਮਨਪ੍ਰੀਤ ਸਿੰਘ ਹੈ।
ਹਾਂ, ਉਹ ਮਨੀ ਹੀ ਜਾਣਦੇ ਸਾਰੇ ਤਕਰੀਬਨ, ਹਨਾ?
ਹਾਂ, ਮਨ ਸਾਰੇ ਜਾਣੇ ਮਨੀ।
ਠੀਕ ਹੈ, ਗੱਲਬਾਤ ਸ਼ੁਰੂ ਇੱਥੋਂ ਕਰ ਲਈ ਫਿਰ।
ਤੁਹਾਡੇ ਹਾਂਜੀ, ਆਪਣਾ ਇੰਸਟਾਗ੍ਰਾਮ ਤੇ ਪੇਜ ਵੀ ਹੈ ਚਰਨ ਸਿੰਘ Dairy farm.
ਆ ਠੀਕ ਹੈ ਗੱਲ। ਇਹ ਇੱਥੋਂ ਮਾਰ ਦੇ ਗਰੀ ਕੈਮਰਾ ਓਏ, ਆਰਡਰ ਦੀ ਮਾਰ ਦੇ ਪਹਿਲਾਂ ਤਾਂ ਕੈਮਰਾ।
ਬਾਈ ਗੁਰੀ ਬਾਈ, ਤੂੰ ਕਹਿੰਦਾ ਨਾ ਥੋੜਾ ਜਿਹਾ ਭਾਅ ਹਿਸਾਬ ਨਾਲ ਲੈ ਕੇ ਆਇਆ ਕਰ, ਅੱਜ ਫੇਰ ਲਾਂਭੇ ਲੈ ਜੂਗੇ।
ਠੀਕ ਆ, ਆ ਜਾ ਚੋਬਰਾ, ਤੋਰ ਖੋਲ ਕੇ ਫਿਰ। ਸੂਆ ਸੂਆ ਦੂਜਾ।
ਦੂਜਾ
ਅੱਜ ਇਹ ਗੱਲ ਢੁਕਦੀ ਆ ਵੀ ਜਿੱਡੀ ਆਪ ਓਡੀ ਲੇਵਾ।
ਉਹ ਡਾਲੇ ਬਾ
ਠੀਕ ਆ ਗੱਲ, ਜਿੱਡੀ ਆਪ ਓਡਾ ਹੀ ਆਰਡਰ।
ਜੀ,
ਤੇ ਆਰਡਰ ਵੀ ਇਦਾਂ ਦਾ ਨਹੀਂ, ਕੱਟ ਵਾਲਾ ਆਰਡਰ ਆ ਗਿਆ ਗਾਂਹ ਵਾਲੇ ਬੰਨਿਓ। ਤੇ ਜਿਹੜਾ ਥਣਾਂ ਦਾ ਗੈਪ ਆ ਗਿਆ, ਚਾਰੇ ਬੰਨੇ ਗਿੱਠ ਘੁਮਾ ਲਿਓ, ਗਿੱਠ ਬਾਈ ਗਿੱਠੇ ਹੋਊਗਾ ਚਾਰੇ ਸਾਈਡਾਂ ਦੀ, ਹੈ ਨਾ?
ਗਿੱਠੇ ਗਿੱਠੇ ਚਾਰ ਬਾਈ ਚਾਰ ਆਰਡਰ ਆ ਗਿਆ
ਚਾਰ ਬਾਈ ਚਾਰ ਵਾਲਾ ਸਿਸਟਮ ਆ, ਜਿੰਨੀ ਕੁ ਚੌੜੀ ਉੱਤੋਂ ਆਪ ਆ ਉਨੀ ਕੁ ਚੌੜਾ ਆਰਡਰ ਆ ਨਾ।
ਦੋਨਾਂ ਚ। ਹਾਂਜੀ, ਮਾੜਾ ਪੱਕੇ ਆ ਕੁੰਡਾ ਲੱਗ ਗਿਆ ਮੈਂ ਇਹਦੇ ਆ ਪੈਰ ਤੇ, ਪੂਰੀ ਤਸੱਲੀ।
ਇਹ ਪੱਕੇ ਕਰਕੇ ਕਰਦੀ ਆ ਮਾੜਾ ਮੋਟਾ। ਠੀਕ ਆ, ਉਦਾਂ ਅਸਤਬਾਜੀ ਜਿਉਂ ਚੱਲਦੀ ਆ।
ਜਦੋਂ ਕੱਲ੍ਹ ਨੂੰ ਕੋਈ ਗਾਹਕ ਆ ਗਿਆ ਦੇਖੂਗਾ ਕਿ ਆਪ ਕਹੂਗਾ ਵੀ ਜੀ
ਠੀਕ ਆ ਗੱਲ। ਆਹ ਮਾੜਾ ਮੋਟਾ ਕਈ ਵਾਰੀ ਪਸ਼ੂ ਦੇ ਹਨਾ, ਜਿਵੇਂ ਕੁੰਡੇ ਵਿਹੜੇ 'ਚ ਬਾਈ ਦੇ ਹੈਗੇ ਆ, ਪੱਕੇ 'ਚ ਲੱਗ ਜਾਂਦਾ।
ਆ ਕੁੰਡੇ, ਇਹ ਕੁੰਡੇ ਕੰਮ ਗਲਤ ਹੈ ਸਾਡੇ ਕੁੰਡੇ
ਤੇ ਜ਼ਿਆਦਾਤਰ ਮੈਂ ਕਹਿਣਾ ਹੁੰਦਾ ਵੀ ਹਰਿਆਣੇ ਦੇ ਪਸ਼ੂ ਨੇ ਜਿਹੜੇ ਉਹ ਕੱਚੇ 'ਚੋਂ ਆਉਂਦੇ ਆ।
ਕੱਚੇ ਜਿਉਂਦੇ ਕਰਕੇ ਥੋੜਾ ਪੱਕੇ ਦਾ ਕਰਦੀਆਂ ਜੀ।
ਠੀਕ ਆ ਗੱਲ। ਕਿੰਨੇ ਦਿਨ ਦੀ ਸੂਈ ਹੋ ਗਈ?
ਭਾਈ ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਹੀ ਆ।
ਛੇਵਾਂ ਸੱਤਵਾਂ ਦਿਨ। ਦੁੱਧ ਹਾਜ਼ਰ ਕਿੰਨਾ?
ਦੁੱਧ ਉੱਦਾਂ ਹੈਗਾ ਸੂਆ ਅੱਠ ਅੱਠ ਦਿਨਾਂ ਦੀ ਸੂਈ, ਮਗਰ ਕੱਟਾ ਕੱਟੀ ਆ, ਬਾਹਲੀ ਕੁਆਲਿਟੀ ਦੀ ਝੋਟੀ ਆ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ ਤਿਆਰ ਅੱਜ?
ਸੋਲਾਂ ਸਤਾਰਾਂ ਕਿਲੋ ਹੋਣੇ, ਅਠਾਰਾਂ ਕਿਲੋ ਦੇ ਆਪਾਂ ਘਰੇ ਦੀ ਹੈਗਾ, ਵੀਹ ਕਿਲੋ ਦੀ ਓੜਨਾ ਆਈ ਆਪਾਂ ਅਠਾਰਾਂ ਦੀ ਆਪਾਂ ਦੇ ਦਾਂਗੇ।
ਆ ਬਾਈ ਕਹਿੰਦਾ ਆਪਣੇ ਕੋਲ ਆਈ ਆ ਵੀਹ ਦੀ ਓਟ ਤੇ, ਤੇ ਆਪਾਂ ਦੇ ਦਾਂਗੇ ਮੰਨ ਲਓ ਅਠਾਰਾਂ ਦੀ ਓਟ। ਤੇ ਆਰਡਰ ਕਰਾ ਦੀ ਗੈਰੀ ਚੈੱਕ, ਠੰਡੀ ਸੁਭਾਅ ਦੀ ਬਾਹਲੀ ਆ ਗਈ।
ਹਾਂ
ਤੇ ਉਰਲੇ ਬੰਨੇ ਲਿਆਈ ਕੈਮਰਾ, ਤੇ ਨਾਲ ਇਹਦੇ ਆ ਗਈ ਕੱਟੀ।
ਕੱਟੀ
ਉਹੀ ਗੱਲ ਆ, ਇੱਕ ਨਾਲ ਇੱਕ। ਮੈਂ ਤੁਹਾਨੂੰ ਇਹ ਕਹੂੰਗਾ ਵੀ ਮੁਰ੍ਹਾ ਨਸਲ ਦਾ ਤੋਹਫਾ ਫ੍ਰੀ ਆ, ਇੱਕ ਮਗਰ ਇੱਕ ਨਾ।
ਜੀ।
ਆ ਰੇਟ ਦਾ ਕੀ ਆਈਡੀਆ ਯਾਰ ਹੋਊਗਾ ਅੱਜ?
ਦੋ ਤਾਂ ਅੰਦਰ ਬਾਹਰ ਵੀ ਆ ਥੋੜਾ ਜਿਹਾ, ਅੰਦਰ ਵੀ ਆ ਤੇ ਬਾਹਰ ਵੀ ਆ।
ਓਕੇ, ਠੀਕ ਆ ਗੱਲ।
ਹਾਂ
ਤਕਰੀਬਨ ਤਕਰੀਬਨ ਵੀ ਕੁਆਲਿਟੀ ਦੇ ਹਿਸਾਬ ਨਾਲ ਹੀ ਚੱਲੂਗਾ ਹਨਾ।
ਹਾਂ, ਜਿੱਦਾਂ ਹੈ ਵਿੱਚ ਥੋੜਾ ਜਿਹਾ ਭਾਅ ਵੀ ਉੱਦਾਂ ਲਿਆ ਵੀ
ਠੀਕ ਆ ਗੱਲ, ਠੀਕ ਆ। ਤੇ ਹੁਣ ਆ ਜਾ ਕਰੀ ਦੋ ਨੰਬਰ ਵਾਲੀ ਤੇ, ਭਲਾ ਇਹਦੇ ਵੀ ਆਰਡਰ ਦੀ ਮਾਰ ਦੇ ਕੈਮਰਾ।
ਆ। ਲੇਵਾ ਦਿਖਾ ਬਾਈ, ਇਹ ਤਾਂ ਹੈ ਚੜਾਈ ਲੇਵੇ ਦੀ
ਇਹ ਇੱਥੋਂ ਦਿਖਾ ਲੈ ਇਹਦਾ ਓਏ, ਬਾਹਲਾ ਕਮਾਲ ਦਾ ਲਈ ਫਿਰਦੀ ਆ। ਉਨੀ ਉੱਤੋਂ ਚੌੜਾ ਉਨੀ ਥੱਲੇ ਤੱਕ ਆ ਨਾ।
ਉਹਨੇ ਥੱਲੇ। ਹਾਂਜੀ,
ਤੋਰ ਜੋਬਰਾ ਖੋਲ ਕੇ। ਸੂਆ ਬਣੀ, ਸੂਆ ਕਿੰਨਾ?
ਦੂਜਾ ਸੂਆ ਜੀ,
ਦੂਜਾ ਸੂਆ। ਤੇ ਬਾਕੀ ਇਹ ਕਹਿ ਸਕਦੇ ਹਾਂ ਬਣਾਵਟ ਝੋਟੀ ਦੀ ਬਾਹਲੀ ਕਮਾਲ ਦੀ ਆ ਹਨਾ,
ਭਾਵੇਂ ਪਲੂਣ ਕਹਿ ਕੇ ਵੇਚ ਲਾ ਭਾਜੀ, ਹੈ ਭਾਵੇਂ ਦੂਆ ਆ, ਬਾਹਲੇ ਬਰੀਕ ਹੈ।
ਤੇ ਬਰੀਕ ਬਾਹਲੀ ਆ ਉੱਤੋਂ ਹਨਾ। ਤੇ ਜਿੰਨੀ ਉੱਤੋਂ ਬਾਡੀ ਚੌੜੀ ਉਨੀ ਚੌੜਾ ਲੇਵਾ।
ਉਹ ਨਹੀਂ ਲੈ ਪਿਆ ਫੋਰ।
ਕਿੰਨੇ ਦਿਨ ਦੀ ਸੂਈ?
ਸੂਈ ਨੂੰ ਅੱਜ ਅੱਠਵਾਂ ਨੌਵਾਂ ਦਸ ਦਿਨ ਹੀ ਹੋ ਗਿਆ।
ਦਸ ਦਿਨ, ਜ਼ਿਆਦਾ ਤੋਂ ਜ਼ਿਆਦਾ ਦਸਵਾਂ ਹੋਊ।
ਹਾਂਜੀ, ਦਸਵਾਂ ਦਿਨ।
ਕਿੰਨਾ ਦੁੱਧ ਹਾਜ਼ਰ ਹੈ?
ਅਠਾਰਾਂ ਕਿਲੋ ਹੁਣ ਮਿਣ ਦਵਾਂਗੇ।
ਟਾਈਮ ਦੋ ਟਾਈਮ ਚ ਪਾ ਦਾਂਗੇ।
ਹਾਂਜੀ, ਲੈ ਆਪਦਾ ਵੀਹ ਕਿਲੋ ਦੀ ਓੜਨਾ ਆਈ ਆਪਾਂ, ਜੋ ਮਰਜੀ ਆਪਣਾ ਚੱਕ ਲੈ।
ਕੰਡਾ ਆਪਦਾ ਲਿਆਵੇ ਜਿਹੀ ਲੀਟਰ ਕੰਡਾ ਜੋ ਵੀ ਮਾਪਣ ਵਾਲਾ ਹੁੰਦਾ, ਇਹ ਸਮਾਨ ਅਗਲਾ ਆਪਦਾ ਚੱਕ ਲਿਆਵੇ ਨਾਲ, ਕੋਈ ਇਤਰਾਜ਼ ਤਾਂ ਨਹੀਂ ਵੀ ਕੰਡਾ ਇੱਥੋਂ ਦੇਣਾ।
ਨਹੀਂ ਨਹੀਂ ਨਹੀਂ, ਸਾਰਾ ਕੁਝ।
ਠੀਕ ਹੈ ਗੱਲ ਆ। ਬਾਈ ਕਹਿੰਦਾ ਲੀਟਰ ਕੰਡਾ ਜੋ ਵੀ ਪੈਮਾਨਾ ਤੋਲਣ ਵਾਲਾ, ਟਾਈਮ ਦੋ ਟਾਈਮ ਚਾਰ ਟਾਈਮ, ਉਹ ਬਾਈ ਕਹਿੰਦਾ ਤਸੱਲੀ ਕਰਾ ਕੇ ਤੋਰਾਂਗੇ। ਤਸੱਲੀ ਉਹ ਸੱਜਣ ਦੀ ਕਰਾਈ ਜਾਊਗੀ ਜਿਹਦੇ ਨਾਲ ਸੌਦਾ ਨਿਬੜੂਗਾ ਸਾਈ ਪਾ ਕੇ, ਹਨਾ।
ਹਾਂਜੀ,
ਆ ਉਹ ਸੱਜਣ ਦੀ ਤਸੱਲੀ ਬਾਈ ਕਹਿੰਦਾ ਕਰਾ ਦਾਂਗੇ। ਤੇ ਇੱਥੋਂ ਦਿਖਾ ਦੀ ਗਰੀ, ਬਰੀਕ ਫੁੱਲ ਆ ਗਈ ਨਸਾਂ ਨੁਸਾ, ਤੇ ਬਾਡੀ ਜਿਹੜੀ ਪਛਾਣ ਤੋਂ ਆ ਨਾ ਆਹ ਚੀਜ਼ ਆ, ਖੜਮੀ ਆ ਗਈ ਪੂਰੀ, ਢਾਲੂ ਨਹੀਂ ਹੈਗੀ, ਤੇ ਗੈਪ ਵੀ ਸੋਹਣਾ ਰੱਖਦੀ ਆ ਨਾ।
ਹਾਂ, ਚੌੜਾ ਪੈਟ ਪੁੱਟ ਬਹੁਤ। ਹਾਂਜੀ,
ਆ ਜਿਹੜੇ ਸੱਜਣ ਨੇ ਕਹਿ ਲਈਏ ਬਰੀਡਿੰਗ ਤੇ ਕੰਮ ਕਰਨਾ, ਨਾਲ ਨਾਲ ਦੁੱਧ ਵਾਲੀ ਤੇ ਨਾਲ ਨਾਲ ਭਰਾ ਕਹਿੰਦੇ ਆ ਘਰੇ ਖੜੀ ਘੈਂਟ ਵੀ ਲੱਗੇ ਯਾਰ ਆਸ।
ਘਰੀ ਖੜੀ ਚੰਗੀ ਲੱਗੇ ਪੂਰੀ। ਕੱਟੀ ਮਗਰਿਆ ਬਾਈ।
ਠੀਕ ਹੈ ਗੱਲ ਆ।
ਹਾਂਜੀ, ਕੱਟੀ।
ਮਗਰ ਇਹਦੇ ਵੀ ਕੱਟੀ। ਕਿੰਨਾ ਦੁੱਧ ਚਵਾ ਦੂ ਪੀਕ ਲੈਵਲ ਤੇ ਜਮਾ?
ਵੀਹ ਕਿਲੋ ਤੋਂ ਪਲੱਸ ਚੱਲੂਗੀ, ਅਠਾਰਾਂ ਦੀ ਆਪਾਂ ਉੜਦੇ
ਠੀਕ ਹੈ ਗੱਲ, ਅਠਾਰਾਂ ਦੀ ਬਾਈ ਕਹਿੰਦਾ ਗਾਰੰਟੀ ਇਹਦੀ ਵੀ ਦੇ ਦਾਂਗੇ। ਤੇ ਹੁਣ ਮਾਰਦੇ ਕਰੀ ਤਿੰਨ ਨੰਬਰ ਵਾਲੀ ਤੇ, ਵੱਡੀ ਫੁੱਲ ਆ ਗਈ ਯਾਰ।
ਪੂਰੀ।
ਆ ਲੈ ਆ ਲੈ ਆ ਲੈ ਆ ਚੋਬਰਾ ਲਿਆ।
ਹੁਣ ਵੱਡੀਆਂ ਹੋਣੀਆਂ ਜੀ,
ਠੀਕ ਹੈ, ਵੱਡੇ ਜਹਾਜ਼ ਆਉਣਗੇ ਹੁਣ।
ਵੱਡੇ ਜਹਾਜ਼ ਆਉਣਗੇ।
ਠੀਕ ਆ, ਆ ਲੈ ਔਰਲੇ ਬੰਨੇ ਲਿਆ। ਸੂਆ ਦਾ
ਚੱਕ ਪੈਰ। ਸੂਆ ਬਾਈ ਜੀ ਦੂਆ।
ਦੂਜਾ ਸੂਆ।
ਹਾਂ, ਚੱਲ ਬਾਹਰ
ਇਹ ਇੱਥੋਂ ਮਾਰ ਦੀ ਕਰੀ ਆਰਡਰ ਤੇ ਕੈਮਰਾ। ਚੱਲ ਚੋਬਰਾ, ਇਹ ਇੱਥੋਂ ਇੱਥੋਂ ਮਾਰ। ਇਹ ਵੀ ਇਹ ਵੀ ਕਰਦਾ ਜੁਰਮਾ, ਇਹ ਵੀ ਜੁਰਮਾਨਾ ਕਰਕੇ ਤੋਰਦਾ ਮੈਂ, ਹਨਾ। ਇਹ ਵੀ ਮੰਗਦਾ ਜੁਰਮਾਨਾ, ਜੁਰਮਾਨਾ ਕਰਾ ਕੇ ਤੋਰਦਾ ਮੈਂ।
ਬਾਈ, ਨਾੜਾਂ ਦੇਖ ਲੈ ਵੇ ਤੇ ਹੈ ਜਾਲ ਬਣਿਆ ਪਿਆ।
ਠੀਕ ਹੈ ਗੱਲ। ਨੰਬਰ ਆ ਗਿਆ ਤੀਜਾ। ਸੂਆ ਕਿਹੜਾ ਦੱਸਿਆ ਦਾ?
ਦੂਜਾ ਸੂਆ।
ਦੂਜਾ ਸੂਆ, ਤੇ ਨੰਬਰ ਮੱਝਾਂ ਚੋਂ ਆ ਗਿਆ ਸੱਜਣੋ ਤੀਜਾ। ਤੇ ਨਸਾ ਆ ਨਸਾਂ ਨੁਸਾ ਐ ਮੰਨ ਲਓ ਵੀ ਬਾਹਲੀਆਂ ਕਮਾਲ ਦੀਆਂ ਰੱਖਦੀ ਆ ਲੇਵੇ ਤੇ।
ਝੋਟੀਆਂ ਬਾਈ, ਮੱਝਾਂ ਨਹੀਂ ਝੋਟੀਆਂ।
ਗਹਿਰੀ ਐਨ ਦਿਖਾ ਦੀ ਸਮਾਰ ਕੇ ਟਕਾ ਕੇ ਜੇ ਦਿਖਾ ਦੀ ਹਰੇਕ ਪੱਖ ਤੋਂ। ਲਿਆ ਬਾਈ ਉਰਲੇ ਬੰਨੇ। ਹਾਂ, ਓਵਰ ਓਵਰ ਮੋਟੀ ਨਹੀਂ ਹੈਗੀ ਹੈ ਨਾ।
ਅੱਜ ਹੈ ਛੇ ਹੀ ਪੀਸ ਆ, ਵਾਹਿਗੁਰੂ ਦੀ ਮਿਹਰ ਨਾਲ ਹੈ ਛੇ ਹੀ ਪੀਸ ਆ। ਛੇ ਇੱਕ ਤੋਂ ਇੱਕ ਕਹੂਗਾ ਮੈਂ ਲੈਣੀ, ਮੈਂ ਜਾਣੀ ਬੱਚੇ।
ਹੈਗੇ ਅਸਤਰ ਦੇ ਬੱਚੇ ਨੇ ਛੇ, ਇਹ ਗੱਲ ਕਰ ਲਈਏ। ਆ ਜਾ ਬਾਈ ਲਿਆ ਉਰਲੇ ਬੰਨੇ, ਪਰੇਸ਼ਾਨ ਨਾ ਕਰ ਜਾਦੇ।
ਹਾਂਜੀ,
ਲਿਆ ਲਿਆ, ਬੱਚੇ ਨੂੰ ਕਾਹਲੀ ਆ ਥੋੜੀ ਜਿਹੀ ਹੈ ਨਾ। ਕਿੰਨਾ ਦੁੱਧ ਬਣੀ ਅੱਜ?
ਅਠਾਰਾਂ ਕਿਲੋ ਆਪਾਂ ਉੜ ਦੇ ਦਾਂਗੇ ਅੱਜ ਸੂਈ ਨੂੰ। ਅੱਜ ਛੇਵਾਂ ਦੇਣੇ ਆ, ਪੰਜਵੇਂ ਤੋਂ ਛੇਵਾਂ, ਪੰਦਰਾਂ ਸੋਲਾਂ ਕਿਲੋ ਅੱਜ ਮਿਣ ਕੇ ਲੈ ਲਵੇ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਪੰਦਰਾਂ ਸੋਲਾਂ ਅੱਜ ਮਣਿਆ ਦਾਂਗੇ।
ਮਿਲਿਆ ਜੀ
ਆ ਤੇ ਕਈ ਭਰਾ ਜਿਵੇਂ ਕਮੈਂਟ ਕਰਦੇ ਹੁੰਦੇ ਨਾ ਵੀ ਬਾਈ ਨੇ ਹਰੇਕ ਥੱਲੇ ਅਠਾਰਾਂ ਸਤਾਰਾਂ ਕਹਿਤਾ, ਕਿਉਂਕਿ ਯਾਰ ਇਹ ਅਠਾਰਾਂ ਸਤਾਰਾਂ ਦੁੱਧ ਤੁਹਾਡੇ ਸਾਹਮਣੇ ਹੀ ਆ ਵੀ ਓਟ ਦੀਆਂ ਨੇ ਕਹਿੰਦਾ ਐਡਾ ਸਿਸਟਮ ਚੋਂ।
ਭਾਜੀ। ਅੱਡੇ ਲੈ ਅੱਡੇ ਲੇਵੇ ਵਾਲੀ ਨਾ ਦੁੱਧ ਨਾਲ ਅਠਾਰਾਂ ਚਵਾਇਆ, ਹੋਰ ਕਿਹੜਾ ਚਵਾਉਣਗੀਆਂ ਜੀ?
ਠੀਕ ਹੈ ਗੱਲ। ਆਰਡਰ ਰੱਖਦੀ ਅੱਗੇ ਪਿੱਛੇ ਦਾ ਜਮਾ, ਉਰਲੇ ਬੰਨੇ ਦਿਖਾ ਦੀ ਗਰੀ, ਠੋਸ ਰੱਖਦੀ ਆ ਲੇਵਾ ਜਮਾ।
ਆਹ ਦੇਖ ਬਾਈ, ਇੱਥੋਂ ਲੇਵਾ ਚੱਲ ਕੇ ਉਹ ਤੁੰਨੀ ਨੂੰ ਲੱਗਦਾ।
ਠੀਕ ਹੈ ਗੱਲ। ਆ ਕਰੀ ਕਰੀ ਪਰਾਂ ਨੂੰ ਮਾੜੀ ਜੀ, ਇਹ ਇੱਥੋਂ ਮਾਰਦੀ ਕਰੀ ਕੈਮਰਾ ਜਦੋਂ ਜਾਊਗੀ, ਨਸਾਂ ਨੁਸਾਂ ਦਿਖਾ ਦੀ ਸਾਈਡਾਂ ਵਾਲੀਆਂ। ਚਬਾਈ ਦੀ ਬਾਈ ਜਮੇ ਸੌ ਦੀ ਸੌ, ਧਰਤੀ 'ਚ ਮੋਗਿਆਂ ਵਾਲਾ ਕੰਮ ਹੀ ਆ।
ਇੱਕ ਨੰਬਰ, ਸੌ ਦੀ ਸੌ ਹੀ ਪੂਰਾ ਪੂਰਾ। ਆਹ ਦੇ ਉੱਪਰ ਵੀ ਨਾੜਾ, ਸਾਰੇ ਪਾਸੇ ਨਾੜਾ ਨਾੜਾ।
ਠੀਕ ਹੈ ਗੱਲ। ਆ ਮੋਟੀ ਨਹੀਂ ਹੈਗੀ ਓਵਰ ਹਨਾ।
ਉਹ ਬਰੀਕ ਬਰੀਕ ਕੱਟੀ,
ਨੰਬਰ ਤੀਜਾ ਆ ਜਾ ਚੋਬਰਾ, ਹੁਣ ਲਿਆ ਚਾਰ ਨੰਬਰ ਵਾਲੀ।
ਜਮਾ ਤਾਜੀ ਸੂਈ ਬਾਈ, ਚੌਲ
ਠੀਕ ਆ, ਸਿੰਗੀ ਪਤਲੀ ਆ ਗਈ ਹੈ ਨਾ।
ਪਤਲੀ ਪਤਲੀ।
ਆ ਲਿਆ ਉਰਲੇ ਬੰਨੇ। ਕਿੰਨੇ ਦਿਨ ਦਾ ਸੂਆ?
ਸੂਆ ਅੱਜ ਪੰਜਵਾਂ ਦਿਨ।
ਪੰਜਵਾਂ।
ਕਿੰਨਾ ਹਾਜ਼ਰ ਬੋਲੀ ਗੱਲ ਏ?
ਪੰਦਰਾਂ ਸੋਲਾਂ ਕਿਲੋ ਅੱਜ ਹਾਜ਼ਰ ਹੈ ਜੀ।
ਪੰਦਰਾਂ ਸੋਲਾਂ। ਤੇ ਇੱਕ ਗੱਲ ਆ, ਜਿੰਨੀਆਂ ਕੁ ਦਿਖਾਉਣੇ ਹੁੰਦੇ ਆਪਾਂ, ਚੜਾਈ ਬਹੁਤ ਹੁੰਦੀ ਹੈ ਇਹਨਾਂ ਦੀ ਪਛਾਣ ਤੋਂ।
ਆ ਭਾਜੀ ਪੈਟ ਚੌੜੀ ਵਾਲੀ ਵਿਕਦੀ ਆ, ਘਰੇ ਵੀ ਖੜੀ ਜੇ ਚਾਰ ਦਿਨ ਖੜ ਜਾਵੇ ਸੋਹਣੀ ਤਾਂ ਲੱਗੇ।
ਠੀਕ ਹੈ ਗੱਲ ਆ।
ਹਾਂ
ਜਿਹੜਾ ਸੱਜਣ ਦੇਖਣ ਆਵੇ ਘੈਂਟ ਦਾ ਲੱਗੇ ਹਨਾ।
ਵਿਗੜੀ
ਹਾਂ ਬਾਈ ਕਹਿੰਦਾ ਜੱਚਦੀ ਵੀ ਆ ਚੀਜ਼ ਤੇ ਨਾਲ ਨਾਲ ਦੁੱਧ ਵੀ ਦਿੰਦੀ ਆ। ਚਬਾਈ ਦੀ ਕਿਵੇਂ ਰਹੂਗੀ ਇਹ?
ਇੱਕ ਨੰਬਰ ਬਾਈ। ਅਗਲਾ ਕਹਿੰਦਾ ਨੀ ਲੋਹੀ ਥੋੜਾ ਲੋਹਾਪਨ ਲੱਤਾਂ 'ਚ ਆ ਗਿਆ, ਦੁੱਧ ਨੂੰ ਬਾਹਲੀ ਚੰਗੀ ਅਠਾਰਾਂ ਕਿਲੋ ਰਹੂਗੀ।
ਠੀਕ ਆ ਗੱਲ,
ਅਗਲਾ ਕਹਿੰਦਾ ਜੈਡ ਬਲੈਕ ਆਪਣੀਆਂ ਥੋੜੀਆਂ ਜਿਹੜੇ ਲੋਹੇਪਨ ਚ ਆ ਜਾਂਦੇ, ਦੁੱਧ ਨੂੰ ਬਾਹਲੀ ਚੰਗੀ ਨਿਕਲਦੀ।
ਠੀਕ ਹੈ ਗੱਲ। ਆਪਣਾ ਜ਼ਿਆਦਾ ਮੈਂ ਇਹ ਕਹਿਣਾ ਹੁੰਦਾ ਵੀ ਜ਼ਿਆਦਾ ਫੋਕਸ ਦੁੱਧ ਤੇ ਵੀ ਹੁੰਦਾ ਨਾਲ ਨਾਲ, ਵੀ ਸੋਹਣੀ ਦੇ ਨਾਲ ਨਾਲ ਵੀ ਨਾਲ ਨਾਲ ਦੁੱਧ ਵੀ ਦੇਵੇ ਝੋਟੀ।
ਹਾਂ ਥਣ ਕੁਆਲਟੀ ਦਵੇ।
ਆ ਕੱਲੀ ਮੈਂ ਕਹਿ ਲੈਣਾ ਵੀ ਵੀ ਕੱਲੀ ਕੱਲੀ ਸੋਹਣੀ ਨਾ ਹੋਵੇ ਹਨਾ।
ਉਹ ਦੇਖੋ ਬਾਈ ਲੇਵਾ ਪਲੂਣ ਕੇ ਝੋਟੀ, ਉਹ ਲੇਵੇ ਤੇ ਮਾਰੀ ਝੋਟੀ ਖੜੇ
ਆ ਉਧਰਲੇ ਬੰਨੇ ਮਾਰੀ ਗਾਰੀ ਕੈਮਰਾ ਵੀ ਲੇਵਾ ਤਾਂ ਐਨ ਮਿਲੂਗਾ ਇੱਕ ਤੋਂ ਇੱਕ ਪਰੇ।
ਪਰੇ
ਇਹ ਆ ਆ ਗਈ ਚਾਰ ਨੰਬਰ ਵਾਲੀ, ਤੇ ਜਿੱਦਾਂ ਦਾ ਥਾਣਾ ਉਦਾਂ ਦੀ ਚਵਾਈ ਹੈਗੀ ਇਹਦੀ।
ਉਦਾਂ ਦੀ ਚਵਾਈ
ਇੱਥੋਂ ਦਿਖਾ ਦੀ ਗਰੀ ਓਏ, ਉਨੀ ਚੌੜਾ ਲੇਵਾ, ਉਨੀ ਚੌੜੀ ਬਾਡੀ। ਨੰਬਰ ਚੌਥਾ। ਕਿੰਨਾ ਦੁੱਧ ਚਵਾ ਦੂ ਪੀਕ ਲੈਵਲ ਤੇ?
ਅਠਾਰਾਂ ਪਲੱਸ ਚੱਲੂਗੀ, ਵੀਹ ਚ ਆਊਗੀ, ਆਪਾਂ ਅਠਾਰਾਂ ਦੀ ਆਪਾਂ ਆਰਡਰ ਦੇ ਦਾਂਗੇ।
ਅਠਾਰਾਂ ਤੋਂ ਅਠਾਰਾਂ ਦੀ ਗਾਰੰਟੀ ਦੇ ਦਾਂਗੇ।
ਹਾਂ
ਨੰਬਰ ਚੌਥਾ। ਤੇ ਇਹਨਾਂ ਦੀ ਪਛਾਣ ਦਾ ਯਾਰ ਤੁਹਾਨੂੰ ਆਡੇ ਆ ਜੂਗੀ। ਇਹਦਾ ਐ ਸ਼ਿੰਗਾਰੀਆਂ ਨੇ ਜੰਗ ਨੂੰ ਹਾਥੀ ਜਾਂਦੇ ਹੁੰਦੇ ਆ ਸ਼ਿੰਗਾਰ ਕੇ। ਆ ਜਾ ਚੋਬਰਾ ਲਿਆ।
ਜੀ ਹਾਂ
ਇਹ ਜੱਤ ਵਾਲੀ ਆ ਗਈ ਹੈ ਨਾ। ਨੰਬਰ ਇਹਦਾ ਪੰਜਵਾਂ ਬਾਈ ਹੈ ਨਾ।
ਪੰਜਵਾਂ ਨੰਬਰ, ਦੂਜਾ ਸੂਆ।
ਸੂਆ ਸੂਆ ਦੂਜਾ, ਨੰਬਰ ਪੰਜਵਾਂ। ਊਂ ਊਂ ਦਾ ਪਹਿਲੇ ਨੰਬਰ ਹੀ ਚੱਕਦੀ ਆ।
ਥਾਣ ਦੇਖਿਓ ਬਾਈ, ਥਾਣ ਲੱਗਾ ਝੋਟੀ। ਹਾਂ
ਐਦੂ ਗਾਹਾਂ ਉਦੋਂ ਵੀ ਕਮਾਲ ਦਿਖਾਵਾਂਗੇ ਇੱਕ।
ਉਹ ਪੇ ਪਲੂਣ ਸਿਰਾ ਆਜੂ।
ਸੂਆ ਦੂਸਰਾ ਜੀ।
ਇਹ ਦੂਸਰਾ ਸੂਆ।
ਕਰੰਟ ਤਾਂ ਬੜਾ ਮਾਰੀ ਖੜੀ ਆ ਥੱਲੇ ਹਨਾ।
ਆ ਮੈਂ ਥਾਣ ਬੜਾ ਕੁਆਲਿਟੀ ਹੈ ਜੀ।
ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਆ ਦਸਾਂ ਦਿਨਾਂ, ਦਸਾਂ ਗਿਆਰਾਂ ਦਿਨਾਂ ਦਾ।
ਕਿੰਨੀ ਅੱਜ ਕਹਿ ਲਈਏ ਦੁੱਧ ਬੌਲੀ ਹਾਜ਼ਰ?
ਇਹ ਭਾਜੀ ਸਤਾਰਾਂ ਅਠਾਰਾਂ ਕਿਲੋ ਹਾਜ਼ਰ ਆ, ਵੀਹ ਬਾਈ ਕਿਲੋ ਆਰਾਮ ਨਾਲ ਚੋਗੀ, ਵੀਹ ਦੀ ਆਪਾਂ ਵੀ ਓੜ ਦੇ ਦੇਵਾਂਗੇ ਜੀ।
ਵੀਹ ਦੀ ਗਾਰੰਟੀ।
ਹਾਂ
ਇੱਥੋਂ ਮਾਰਦੀ ਕਰੀ, ਫੇਸ ਤੇ ਮਾਰਦੀ। ਆਇਆ ਲਿਆ ਬਾਈ, ਲਿਆ ਲਿਆ ਉਰਲੇ ਬੰਨੇ। ਤੇ ਵੱਡੀ ਫੁੱਲ ਆ ਗਈ ਹਨਾ।
ਫੁੱਲ ਬੜੀ ਆ ਗਈ।
ਆ ਤੇ ਕੱਦ ਕਾਠ ਦਾ ਆਈਡੀਆ ਨਾ ਜਿਹੜਾ ਬੰਦਾ ਤੋੜਦਾ ਹੁੰਦਾ ਉਹਦੇ ਨਾਲ ਤੋਂ ਲਾ ਲਿਆ ਕਰੋ, ਵੀ ਜ਼ਿਆਦਾ ਛੋਟੀ ਬਾਈ ਕੋਲ ਮੱਝ ਹੀ ਨਹੀਂ ਆਉਂਦੀ ਤਕਰੀਬਨ ਤਕਰੀਬਨ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਨਾਲ ਖੜ ਕੇ ਵੀ ਦਿਖਾ ਦਨੇ ਹੁੰਦੇ ਆ ਹਨਾ।
ਜਿਹੜੀ ਛੋਟੀ ਹੋਊਗੀ ਲੇਵੇ ਦੀ ਪੂਰੀ ਹੋਊਗੀ।
ਆ ਜਿਹੜੀ ਕੱਦ ਚ ਦਰਮਿਆਨੀ ਹੋਊ ਆਪਦੇ ਜਿੱਡਾ ਹੀ ਲੇਵਾ ਲਈ ਫਿਰੂਗੀ ਹਨਾ।
ਲਈ ਫਿਰ ਜੀ
ਤੇ ਕੱਦ ਆਪਾਂ ਤੁਹਾਨੂੰ ਨਾਲ ਖੜ ਕੇ ਵੀ ਦਿਖਾ ਦਿੰਦੇ ਹਾਂ। ਕਈ ਵਾਰੀ ਭਰਾ ਕਹਿੰਦੇ ਆ ਵੱਡੀ ਬੁੱਢੀ ਬਣਾ ਦਿੰਦੇ ਆ, ਇਹ ਇੱਥੋਂ ਕਰਾ ਦੀ ਚੈੱਕ। ਵੱਡੀ ਬੁੱਢੀ ਵਾਲਾ ਸੀਨ ਨਹੀਂ ਹੁੰਦਾ ਇਹਨਾਂ ਕੋਲ, ਅਕਸਰ ਨਾ ਮੱਝਾਂ ਸੱਜਣਾ ਕੋਲੇ ਉਦਾਂ ਹੀ ਵੱਡੀਆਂ ਆਉਂਦੀਆਂ ਜ਼ਿਆਦਾਤਰ। ਤੇ ਚਵਾਈ ਵਾਲੇ ਬਾਈ ਕਹਿੰਦਾ ਕੱਢ ਦੂ ਕੰਡੇ, ਉਰਲੇ ਬੰਨੇ ਲਿਆ ਕਰੀ। ਇਹ ਇੱਥੋਂ ਦਿਖਾ ਦੇ, ਇਹ ਇੱਥੋਂ ਮਾਰਦੀ ਕੈਮਰਾ।
ਪੂਰੀ ਜੱਤ ਕੁਆਲਿਟੀ ਆ ਭਾਜੀ। ਹੁਣ ਆਪਣੇ ਆਪ ਆਇਆ ਹਾਂ ਸ਼ਿਕਾਰ, ਜੱਤ ਜੁੱਤ ਬੁਰੀ ਆ ਝੋਟੀ।
ਹਾਂ ਜਿਹੜਾ ਆਹ ਥਾਣਾ ਆ ਗਿਆ ਨਾ ਨੋਕ ਵਾਲਾ ਕਹਿ ਲਈਏ, ਇਹ ਚ ਮਸਟੈਟਸ ਨਹੀਂ ਹੁੰਦੀ ਜਮੀ ਵੀ।
ਨਹੀਂ ਨਹੀਂ ਆਹ ਇੱਕ ਬਟਨ ਬਟਨ ਝੋਟੀ ਦੇਖ
ਇਹ ਇੱਥੋਂ ਮਾਰਦੀ ਕੈਮਰਾ। ਠੀਕ ਹੈ ਗੱਲ, ਐਨ ਕਰਾ ਦੀ ਚੈੱਕ। ਜਮਾਂ ਠੋਸ ਲੇਵੇ ਦੀ ਆ ਗਈ, ਜਿੱਦਾਂ ਦਾ ਕਹਿ ਲਈਏ ਨਾ ਗਾਵਾਂ ਨੂੰ ਲੱਗਿਆ ਹੁੰਦਾ ਉਦਾਂ ਦਾ ਠੋਸ ਹਵਾਨਾ।
ਜੀ। ਉਹਦਾ
ਇਹਦੇ ਚੋਂ ਗੈਸ ਨਹੀਂ ਹੁੰਦਾ ਵੀ ਦੁੱਧ ਕਿੰਨਾ ਮਾਰਦੇ ਕੱਢ ਕੇ। ਕਿੰਨੀ ਓਟ ਤੇ ਆਈ ਆ ਮਣੀ ਇਹ?
ਇਹ ਬਾਈ ਕਿਲੋ ਦੀ ਓੜ ਤੇ ਆਈ ਆ, ਵੀਹ ਕਿਲੋ ਆਪਾਂ ਵੀ ਦੇ ਦਾਂਗੇ।
ਆਪਾਂ ਦੋ ਕਿੱਲੋ ਕਹਿਣ ਦਾ ਭਾਵ ਵੀ ਘੱਟੇ ਦੱਸਣਾ ਜਿੰਨੀ ਓਟ ਤੇ ਆਪਾਂ ਨੂੰ ਪਸ਼ੂ ਆਇਆ।
ਹਾਂ ਉਹ ਤੋਂ ਦੋ ਕਿਲੋ ਘੱਟ
ਤੇ ਬਾਕੀ ਇੱਕ ਗੱਲ ਹੋਰ ਕਹਿਣਾ ਹੁੰਦਾ ਮੈਂ, ਅੱਗੇ ਹੁੰਦਾ ਸੱਜਣੋਂ ਤੁਹਾਡੀ ਕੇਅਰ ਤੇ ਡਿਪੈਂਡ ਆ ਵੀ ਜਿਹੜੇ ਭਰਾ ਨੇ ਪਸ਼ੂ ਲਿਜਾਣਾ ਉਹਦੀ ਕੇਅਰ ਕਿੱਦਾਂ ਦੀ ਆ ਹਨਾ, ਉਹਦੀ ਟਹਿਲ ਕਿੱਦਾਂ ਦੀ ਆ।
ਜੀ।
ਬਾਕੀ ਇੱਕ ਗੱਲ ਹੋਰ ਵੀ ਆ, ਜਿਹੜਾ ਐਡਾ ਪਸ਼ੂ ਖਰੀਦਦਾ ਯਾਰ, ਜਾਣਕਾਰ ਸੱਜਣੇ ਲੈਂਦਾ ਪੰਗਾ ਐਡੇ ਪਸ਼ੂ ਨਾਲ।
ਉਹ ਉਹ ਭਾਜੀ ਪੂਰੀ ਸਾਂਭਣ ਵਾਲਾ ਲਊਗਾ ਜੀ।
ਠੀਕ ਹੈ ਗੱਲ। ਤੇ ਹੁਣ ਆ ਜਾ ਕਰੀ ਲਾਸਟ ਵਾਲੀ ਤੇ ਊਂ ਨੰਬਰ ਉਹਦਾ ਪਹਿਲਾਂ ਹੀ ਆ।
ਪਲੂਣ ਕੱਟੀ
ਨੰਬਰ ਪਹਿਲੇ ਆ, ਚੋਬਰ ਰਿਹਾੜ ਪੈ ਗਿਆ, ਕਹਿੰਦਾ ਮੈਂ ਤੋਰੂ ਹਨਾ। ਆਇਆ ਲੈ ਆ ਲੈ ਆ ਫਿਰ।
ਨਾੜਾ ਨੂੜਾ ਬਾਈ ਕੱਲੀ ਕੱਲੀ ਸਰੀਰ ਤੇ ਨਾੜ ਦਿੰਦੀ ਆ
ਹਾਂ, ਕੱਲੀ ਕੱਲੀ ਨਾੜ ਚਮਕਦੀ ਆ ਬਾਡੀ ਤੇ ਹਨਾ।
ਜੀ।
ਤੇ ਬਾਕੀ ਤੁਹਾਨੂੰ ਆ ਝੁੱਲ ਜਾ ਵੀ ਤਾਰ ਕੇ ਕੋਸ਼ਿਸ਼ ਰਹੂਗੀ ਦਿਖਾ ਦੀ, ਤਾਂ ਜਮੀ ਨਵੇਂ ਹਾਣ 'ਚ ਹੀ ਆ ਗਈ। ਪੰਜਾਂ ਦਿਨਾਂ ਦੀ ਸੂਈ ਆ ਗਈ ਤੇ ਨਾਲ ਬੱਚੇ ਦਾ ਨਾੜੂਆ ਵੀ ਕਰਾ ਦੂੰਗਾ ਚੈੱਕ, ਕਿਉਂਕਿ ਬੱਚੇ ਕਰਕੇ ਥੋੜਾ ਜਿਹਾ ਪਹਿਲਣ ਆ। ਤੇ ਬਾਕੀ ਝੋਟੀ ਸੱਜਣਾ ਬਹੁਤ ਕਮਾਲ ਦੀ ਆ, ਇਹ ਕਹਿ ਸਕਦੇ ਵੀ ਟਿੱਪ ਟੌਪ ਹੀ ਆ। ਇੱਥੋਂ ਦਿਖਾ ਦੀ ਪਛਾਣ ਤੋਂ, ਨਸਾਂ ਨੁਸਾਂ ਰੱਖਦੀ ਆ ਫੁੱਲ, ਬਾਡੀ ਦੇ ਹਰੇਕ ਪੱਖ ਤੋਂ ਆ ਗਈਆਂ। ਇੱਥੇ ਜੇ ਰੋਕ ਲਈ ਮਣੀ, ਇੱਥੇ ਜੇ ਰੋਕ ਲਈ, ਇੱਥੋਂ ਦਿਖਾ ਦੀ ਗਰੀ ਓਏ,
ਆ ਜਮਾ ਬੱਚਾ ਤਾਜ਼ਾ, ਪੰਜਵਾਂ ਦਿਨ ਆ ਸੂਈ ਨੂੰ।
ਐਨ ਕਰਾ ਦੀ ਚੈੱਕ। ਤੇ ਆਹ ਬੱਚੇ ਤੇ ਮਾਰਦੀ ਕੈਮਰਾ ਨਾੜੂਏ ਤੇ, ਇਹ ਇੱਥੋਂ ਕਰਾ ਦੀ ਚੈੱਕ। ਬੱਚਾ ਕੀ ਆ ਗਿਆ ਮਣੀ?
ਕੱਟਾ ਜੀ, ਕੱਟੀ ਆ,
ਕੱਟੀ ਆ ਮੈਂ ਕਹਿਣਾ ਆ, ਨਾਲ ਵੀ ਕੱਟੀ ਆ, ਆਪ ਵੀ ਕੱਟੀ ਆ। ਚੈੱਕ ਚੈੱਕ ਕਰ ਲਿਆ ਕਰ ਸਮਾਰ ਕੇ, ਫਿਰ ਮਗਰੋਂ ਕੰਮ ਔਖਾ ਹੋ ਜਾਂਦਾ ਹੁੰਦਾ।
ਕੱਟੀ ਆ ਬਾਈ, ਹਾਂ ਕੱਟੀ ਆ
ਹਾਂ, ਕੱਟੇ ਨੂੰ ਕੱਟਾ ਨਾ ਬਣਾ ਦੀ, ਕੱਟੇ ਦਾ ਕੰਮ ਔਖਾ ਹੋ ਜਾਂਦਾ ਜੇ ਮਗਰ ਕੱਟਾ ਕੱਟੀ ਕਹੀਦੀ, ਚੱਲ ਕੱਟੀ ਮਗਰ ਦਾ ਚੱਲ ਵੀ ਜਾਂਦਾ, ਅਗਲਾ ਮੰਨ ਵੀ ਲੈਂਦਾ ਨਾ, ਮਗਰੋਂ ਅਗਲਾ ਕਹਿੰਦਾ ਕਿਤੇ ਬੱਚਾ ਬੁੱਚਾ ਬਦਲਦਾ।
ਜੀ। ਨਾੜਾਂ ਨੂਣਾ ਪੂਰੀਆਂ ਝੋਟੀ ਦੇ ਲੇਵੇ ਤੇ, ਠੰਡੀ ਪੂਰੀ ਆ।
ਠੀਕ ਹੈ ਗੱਲ। ਕਿੰਨਾ ਦਾ ਕਿੰਨੇ ਦਿਨ ਸੂਈ ਨੂੰ ਅੱਜ?
ਅੱਜ ਚੌਥਾ ਪੰਜਵਾਂ ਦਿਨ ਆ, ਪੰਦਰਾਂ ਕਿਲੋ ਤੋਂ ਪਲੱਸ ਸਟਾਰਟਿੰਗ ਆ।
ਕਿੰਨੀ ਬੋਲੀ ਹੋਊਗੀ? ਪੰਦਰਾਂ ਤੋਂ ਬਾਹਰ ਹੈਗੀ ਹਾਜ਼ਰ ਜਮਾ ਆ।
ਹਾਂ ਜੀ, ਹਾਜ਼ਰ ਆ ਪੂਰੀ ਪੂਰੀ ਕੈਮ।
ਕੱਟੀ ਵੀ ਪੂਰੀ ਐਕਟਿਵ ਨਾਲ ਨਾ। ਠੀਕ ਹੈ ਗੱਲ। ਕਿੰਨਾ ਦੁੱਧ ਚ ਪਾਊਗੀ? ਆ ਲੈ ਚੱਲ ਬਾਈ, ਲੈ ਚੱਲ।
ਅਠਾਰਾਂ ਕਿਲੋ ਕੱਟੀ ਆਰਾਮ ਨਾਲ ਚਵਾ ਜੂਗੀ।
ਸਤਾਰਾਂ ਅਠਾਰਾਂ ਪਾ ਦੂਗੀ।
ਹਾਂਜੀ
ਆ ਪਹਿਲਾਂ ਨਾ ਸਤਾਰਾਂ ਅਠਾਰਾਂ ਵਾਲੀਆਂ ਇਹ ਕਹਿ ਸਕਦਾ ਬਹੁਤ ਘੱਟ ਮਿਲਦੀਆਂ।
ਭਾਜੀ, ਕੱਦ ਕਿੱਡਾ ਕੱਟੀ ਦਾ, ਐਡੀ ਕੱਟੀ ਮਿਲਦੀ ਕਿੱਥੇ
ਹਾਂ, ਤਾਂ ਵੀ ਤਾਂ ਵੀ ਮਿਲਦੀ ਆ। ਪਹਿਲਾਂ ਸਤਾਰਾਂ ਅਠਾਰਾਂ ਵਾਲੀ ਕਹਿਣ ਨੂੰ ਤੁਹਾਨੂੰ ਪਤਾ ਕੋਈ ਜੋ ਮਰਜ਼ੀ ਕਹੀ ਜਾਵੇ, ਕੁਆਲਿਟੀ ਵਾਲੀ।
ਜੀ।
ਇਹ ਮੰਨ ਲਓ ਜੇ ਤੁਸੀਂ ਯਾਰ ਸੌ ਦੋ ਸੌ ਮੱਝ ਦੇਖੋਗੇ ਤਾਂ ਸਤਾਰਾਂ ਅਠਾਰਾਂ ਦੇਣ ਵਾਲੀ ਪਹਿਲਣ ਕੱਟੀ ਇੱਕ ਅੱਧੀ ਮਿਲੂਗੀ ਟਾਵੀਂ ਟੱਲੀ।
ਮੈਂ ਇੱਕ ਅੱਧੀ ਪੂਰੀ,
ਕਰੀ ਉਰਲੇ ਬੰਨੇ ਕਰਦੀ ਬਾਈ, ਆ ਆਹ ਤਾਰ ਕੇ ਦਿਖਾ ਦੀ ਇੱਥੋਂ ਸਿਸਟਮ ਇਹਦਾ। ਇਹ ਇੱਥੋਂ ਇੱਥੋਂ ਕਰਾ ਦੀ ਚੈੱਕ, ਤੰਗ ਨਾ ਕਰ ਜਿਆਦੇ। ਤੇ ਕੱਦ ਵੀ ਫੁੱਲ ਆ ਗਿਆ ਪਹਿਲਾਂ ਦੇ ਹਿਸਾਬ ਨਾਲ, ਨਾਲ ਖੜ ਕੇ ਦਿਖਾ ਦੇ ਇੱਥੋਂ, ਪਰੇਸ਼ਾਨ ਨਾ ਕਰੋ ਜਿਆਦੇ।
ਹਾਂ ਪੂਰੀ ਬੜੀ ਆ ਜੀ।
ਇਹ ਇੱਥੋਂ ਦਿਖਾ ਦੀ ਗਰੀ, ਥੋੜਾ ਡਰਦੀ ਹੈ ਕਿ ਤੂੰ ਜਿਆਦੇ ਪਾ ਦੇਣਾ ਸਮਾਨ ਉੱਤੇ ਹਾਰ ਸ਼ਿੰਗਾਰ।
ਹਾਂ ਜਗ੍ਹਾ ਤੋਂ ਥੋੜਾ ਡਰਦੀ ਆ ਜੀ,
ਠੀਕ ਹੈ ਗੱਲ। ਚਵਾ ਦੂ ਸਤਾਰਾਂ ਅਠਾਰਾਂ ਕਿਲੋ।
ਆਰਾਮ ਨਾਲ ਚਵਾਊਗੀ।
ਚਵਾਈ ਦੀ ਕਿਵੇਂ ਆ?
ਇੱਕ ਨੰਬਰ ਧਰਤੀ ਮੋਗੇ ਕਰਦੀ ਆ ਜੀ।
ਸੌ ਦੀ ਸੌ। ਠੀਕ ਹੈ ਗੱਲ। ਆ ਚਵਾਈ ਦੀ ਬਾਈ ਕਹਿੰਦਾ ਰਹੂਗੀ ਸੌ ਦਾ ਸੌ। ਤੇ ਨੰਬਰ ਆ ਗਿਆ ਇਹਦਾ ਸੱਜਣੋ ਛੇਵਾਂ, ਪਰ ਇਹ ਮੰਨ ਲਓ ਵੀ ਉੱਦਾਂ ਨੰਬਰ ਪਹਿਲੇ ਹੀ ਚੱਕਦੀ ਆ, ਕਿਉਂਕਿ ਕੱਲੀ ਕੱਲੀ ਦਾ ਜਿਹੜੀ ਵੀ ਪਸੰਦ ਆਊ ਉਹਦਾ ਤੁਸੀਂ ਬਾਈ ਨੂੰ ਸਕਰੀਨਸ਼ਾਟ ਪਾ ਦਿਓ। ਲੈ ਮਨੀ ਨੰਬਰ ਬੋਲ ਦੇ ਤੇਰਾ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ
ਹਾਂਜੀ, ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਤੇ ਚਾਲੀ ਆ ਗਿਆ ਬਾਈ ਦਾ ਨੰਬਰ।
ਚਾਲੀ।
ਝੋਟੀਆਂ ਸੱਜਣੋ ਛੇ ਦਿਖਾਤੀਆਂ, ਇਹ ਮੰਨ ਲਓ ਵੀ ਟੌਪ ਤੋਂ ਟੌਪ ਹੀ ਦਿਖਾਤੀਆਂ, ਕਿਉਂਕਿ ਤਕਰੀਬਨ ਰੂਟੀਨ 'ਚ ਹੀ ਬਾਈ ਕੋਲੋਂ ਵੀਡੀਓ ਪਾਉਂਦੇ ਰਹਿੰਦੇ ਆ, ਪਸ਼ੂ ਹੁੰਦੇ ਨੇ ਟੌਪ ਦੇ।
ਇੱਕ ਵੀਡੀਓ ਵਿੱਚ ਤੁਸੀਂ ਨਹੀਂ ਆਏ, ਮਿਸ ਹੋ ਗਏ, ਝੋਟੀਆਂ ਆਪਣੇ ਤੋਂ ਛੇ ਹੋ ਰਹੀਆਂ ਸੀ।
ਠੀਕ ਹੈ ਗੱਲ।
ਹਾਂਜੀ
ਕਹਿ ਲਈਏ ਵੀ ਤਕਰੀਬਨ ਤਕਰੀਬਨ ਰੂਟੀਨ 'ਚ ਹੀ ਹੁੰਦਾ ਮਾਲ ਆ, ਰੂਟੀਨ 'ਚ ਹੀ ਬਾਈ ਕੋਲੇ ਮਾਲ ਹੁੰਦਾ ਵੀ ਜਿਹੜਾ ਵੀ ਪਸ਼ੂ ਪਸੰਦ ਆਊਗਾ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ।
ਹਾਂਜੀ ਟੀ ਚ।
ਧੰਨਵਾਦ ਜੀ।